ਸਤਿ ਸ੍ਰੀ ਅਕਾਲ ਜੀ। ਹਾਂਜੀ, ਅੱਜ ਤੁਹਾਨੂੰ ਇੱਕ ਜੜੀ ਬੂਟੀ ਦੇ ਬਾਰੇ ਕਰਵਾਉਂਦੇ, ਜਾਣਕਾਰੀ ਦਿੰਦੇ ਹਾਂ। ਇਹ ਨਾ ਅਮਰਬੇਲ ਕਹਿੰਦੇ ਇਹਨੂੰ, ਇਹਨੂੰ ਕਾਸ ਬੇਲ ਵੀ ਕਹਿੰਦੇ ਹਾਂ। ਇਹ ਨਾ ਇਨ ਜਗ੍ਹਾ ਮਿਲਦੀ ਹੈ ਜਿਸ ਤਰ੍ਹਾਂ ਸੜਕਾਂ ਦੇ ਨੇੜੇ ਖੜ੍ਹੀ। ਵੈਸੇ ਹਾਨੀਕਾਰਕ ਤਾਂ ਹੁੰਦੀ ਹੈ ਕਿਉਂਕਿ ਇਹਨੂੰ ਜੇ ਦੋ ਡੱਕੇ ਵੀ ਇਹਦੇ ਗੇਰ ਦਿਓ ਕਿਸੇ ਦਰਖਤ ਪਰ, ਇਹ ਆਪੇ ਫੈਲ ਜਾਂਦੀ ਹੈ, ਫਿਰ ਦਰਖਤ ਨੂੰ ਨਹੀਂ ਹੋਣ ਦਿੰਦੀ। ਇਹ ਅਮਰਬੇਲ, ਆਕਾਸ਼ ਬੇਲ ਇਹਦਾ ਨਾਮ ਹੈ। ਵਾਲਾਂ ਵਾਸਤੇ ਬਹੁਤ, ਸੋਜਨ ਆ ਜਾਵੇ ਕਿਤੇ ਉੱਥੇ ਵੀ ਇਹਨੂੰ ਉਬਾਲ ਕੇ ਠੰਡਾ ਕਰਕੇ ਬਸ ਪੈਰ ਡੋਬ ਲਓ ਵਿੱਚ, ਜੇ ਪੈਰ ਹੋਇਆ ਵਾ, ਹੱਥ ਡੋਬ ਲਓ ਜਾਂ ਹੱਥ 'ਚ ਜਿੱਥੇ ਵੀ ਸੋਜਨ ਹੋਈ ਵੀ ਉੱਥੇ ਟਕੋਰ ਕਰ ਲਓ। ਵਾਲਾਂ ਵਾਸਤੇ ਬਹੁਤ ਵਧੀਆ ਹੈ। ਜੇ ਆਪਾਂ ਵਾਲ ਆਪਣੇ ਕੋਈ ਸਿੱਕਰੀ ਵਗੈਰਾ ਹੈ ਤਾਂ ਇਹਨੂੰ ਤਾਰ ਕੇ, ਇਹਨੂੰ ਉਬਾਲ ਕੇ ਨਹਾ ਲਓ ਸਿਰ। ਬਹੁਤ ਅੱਛੀ ਚੀਜ਼ ਹੈ ਜੀ। ਹਾਂ, ਇਹ ਇੱਕ ਔਸ਼ਧੀ ਹੈ ਬਹੁਤ ਅੱਛੀ। Thank you ਜੀ।